ਹੁਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ 마ਸੂਮ ਬੱਚੇ ਦੇ ਕਤਲ ਨੂੰ ਲੈ ਕੇ ਪੰਜਾਬੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪ੍ਰਵਾਸੀ ਵੱਲੋਂ ਅੰਜਾਮ ਦਿੱਤੀ ਗਈ ਇਸ ਬੇਹੱਦ ਸ਼ਰਮਨਾਕ ਘਟਨਾ ਨੂੰ ਲੈ ਕੇ ਧਾਰੀਵਾਲ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਇਕੱਠੇ ਹੋਏ ਨੇ। ਉਹਨਾਂ ਦੇ ਵੱਲੋਂ ਕੈਂਡਲ ਮਾਰਚ ਕੱਢਿਆ ਗਿਆ ਹੈ। ਇਸ ਮੌਕੇ ਨੌਜਵਾਨਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ। ਉਨਾ ਨੇ ਮਾਸੂਮ ਮ੍ਰਿਤਕ ਬੱਚੇ ਦੀ ਆਤਮਾ ਦੀ ਸ਼ਾਂਤੀ ਲਈ ਪ੍ਰਾਰਥਨਾ ਵੀ ਕੀਤੀ ਹੈ। ਇਹ ਕੈਂਡਲ ਮਾਰਚ ਸ਼ਹੀਦ ਭਗਤ ਸਿੰਘ ਚੌਂਕ ਤੋਂ ਸ਼ੁਰੂ ਹੋਇਆ ਵੱਖ-ਵੱਖ ਬਾਜ਼ਾਰਾਂ ਵਿੱਚੋਂ ਲੰਘਿਆ ਤੇ ਰਣੀਆਂ ਤੱਕ ਪਹੁੰਚਿਆ। Dalit ਸੁਰੱਖਿਆ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ ਗਿੱਲ ਨੇ ਕਿਹਾ ਕਿ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਵੱਲੋਂ ਜੋ ਕਾਰਾ ਕੀਤਾ ਗਿਆ ਉਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲਾ ਹੈ। ਉਮੰਗ ਕਰਦੇ ਨੇ ਕਿ ਦੋਸ਼ੀ ਨੂੰ ਤੁਰੰਤ ਹੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਅਜਿਹਾ ਨਹੀਂ ਕੀਤਾ ਗਿਆ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਕੌਂਸਲਰ ਇੰਦਰਜਸ਼ ਹੰਸ ਨੇ ਕਿਹਾ ਕਿ ਬਿਨਾਂ ਸਨਕਸ਼ ਦੇ ਰਹਿ ਰਹੇ ਪ੍ਰਵਾਸੀਆਂ ਨੂੰ ਤੁਰੰਤ ਹੀ ਪੰਜਾਬ ਵਿੱਚੋਂ ਬਾਹਰ ਕੱਢਿਆ ਜਾਵੇ। ਉਹਨਾਂ ਨੇ ਮੰਗ ਕੀਤੀ ਹੈ ਕਿ ਹੋਈ ਘਟਨਾ ਦੇ ਦੋਸ਼ੀ ਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ। ਇਸ ਵੇਲੇ ਮੌਜੂਦਾ ਕਾਉਂਸਲਰ ਇੰਦਰ ਜਸ ਹਾਂਸ ਅਤੇ ਪ੍ਰદાન ਨਿਸ਼ਾਨ ਸਿੰਘ ਗਿੱਲ ਦੇ ਬਿਆਨ ਵੀ ਸਾਹਮਣੇ ਆਏ ਨੇ ਹੋਰ ਕੀ ਕੁਝ ਕਿਹਾ ਗਿਆ ਹੈ ਉਹ ਵੀ ਇੱਕ ਹੋਰ ਦੀ ਰਿਪੋਰਟ ਜਾਨੀ ਅੱਜ ਦੇਖੋ ਸਾਡੇ ਵੀਰਾਂ ਨੇ ਸਾਰੇ ਨੇ ਅੱਜ ਧਾਰੀਵਾਲ ਦੇ ਵਿੱਚ ਕੈਂਡਲ ਮਾਰਚ ਕੱਢਿਆ ਇੱਕ ਤੋਂ ਬੱਚੇ ਦਾ ਜਿਹੜਾ ਕਤਲ ਹੋਇਆ ਹੁਸ਼ਾਰਪੁਰ ਦੇ ਵਿੱਚ ਉਹਦੀ ਰੂਹ ਦੀ ਸ਼ਾਂਤੀ ਵਾਸਤੇ ਸਾਰਿਆਂ ਨੇ ਕੈਂਡਲ ਮਾਰਚ ਕੱਢਿਆ ਕਿਉਂਕਿ ਬੜੀ ਦਰਦਨਾਕ ਘਟਨਾ ਸੀਗੀ ਬੜਾ ਮਤਲਬ ਕੀ ਮਨੋਦੁੱਖ ਲੱਗਾ ਕਿ ਇੱਕ ਛੋਟੇ ਬੱਚੇ ਦਾ ਆਸ ਕੀ ਲੱਭੀ ਇਹ ਨਹੀਂ ਬੜਾ ਮਾੜਾ ਕੰਮ ਕੀਤਾ ਬੜੀ ਰੇ ਬੇਰਮੀ ਨੇ ਨਾਲ ਉਹਦਾ ਕਤਲ ਕੀਤਾ ਸੋ ਪਤਾ ਨਹੀਂ ਕਿੱਦੀ ਬੇਦਰਦ ਨਾਕ ਮੌਤ ਉਹਨੂੰ ਦਿੱਤੀ ਹੈ ਬੜਾ ਸਾਡਾ ਮਨ ਦੁਖੀ ਸੀਗਾ ਸੋ ਅੱਜ ਸੀ ਉਹਦੀ ਉਹਦੀ ਸ਼ਾਂਤੀ ਦੇ ਵਾਸਤੇ ਕੈਂਡਲ ਮਾਰਚ ਕੱਢਿਆ ਸੋ ਸਾਡੀ ਸਰਕਾਰ ਅੱਗੇ ਵੀ ਬੇਨਤੀ ਹੈ ਹੋਰ ਵੀ ਜਿਹੜੇ ਹੈਗੇ ਉਹਨਾਂ ਗੜੀ ਬੇਨਤੀ ਹੈ ਕਿ ਜਿਹੜਾ ਕਤਲ ਆਉਣ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਦਿੱਤੀ ਜਾਵੇ ਵੱਧ ਤੋਂ ਵੱਧ ਦੀ ਸਜ਼ਾ ਉਹ ਫਾਂਸੀ ਹੋਣੀ ਚਾਹੀਦੀ ਆ ਕਿਉਂਕਿ ਇਹੋ ਜਿਹੇ ਜਿਹੜੇ ਕਤਲ ਕਰਦੇ ਆ ਦੂਜਿਆਂ ਨੂੰ ਵੀ ਉਹਦਾ ਪਤਾ ਲੱਗ ਜੇ ਕਿ ਇਹੋ ਜਿਹੇ ਕੰਮ ਕਰਨ ਦੇ ਨਾਲ ਕੀ ਸਜ਼ਾ ਮਿਲਦੀ ਹੈ ਸਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਪਰਵਾਸੀ ਮਜ਼ਦੂਰ ਵੀ ਇਹ ਆ ਉਹਨਾਂ ਦਾ ਬਾਈਕਾਟ ਸ਼ੁਰੂ ਹੋ ਗਿਆ ਵਾ ਉਧਰੋਂ ਪੰਜਾਬ ਰਾਜੀ ਨੇ ਕਹਿਣਾ ਵਾ ਕਿ ਜਦੋਂ ਰਾਜ ਨਾਲ ਸਾਰਿਆਂ ਨੂੰ ਉੱਪਰ ਦੇ ਨਾਲ ਨਾ ਦੇਖਿਆ ਜਾਏ ਕਈ ਜਿਹੜੇ ਆ ਬੜੇ ਵਿਚਾਰੇ ਸ਼ਰੀਫ ਵੀ ਹੈਗੇ ਆ ਦੇਖੋ ਕਿੱਦਾਂ ਬੈਲੈਂਸ ਬਣੇਗਾ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ ਦੇਖੋ ਤਕਰੀਬਨ ਜਿਨ੍ਹਾਂ ਦਾ ਕੋਈ ਇੱਥੇ ਉਧਾਰ ਗਾੜ ਨਹੀਂ ਹੈਗਾ ਜਿਨ੍ਹਾਂ ਦੇ ਕੋਈ ਪ੍ਰੂਫ ਨਹੀਂ ਹੈਗੇ ਬਿਨਾ ਪ੍ਰੂਫ ਤੋਂ ਬਿਨਾ ਉਧਾਰ ਗਾੜ ਤੋਂ ਇੱਥੇ ਰਹਿ ਰਹੇ ਆ ਠੀਕ ਆ ਜਿਹੜੇ ਸ਼ੱਕ ਦੇ ਦਾਰੇ 'ਚ ਹੈਗੇ ਆ ਅਸੀਂ ਚਾਹੁੰਦੇ ਆ ਕਿ ਜਿੰਨਾ ਵੀ ਮਤਲਬ ਕਿ ਸਾਡੀ ਸਰਕਾਰ ਆ ਇਹਨਾਂ ਦਾ ਇਥੋਂ ਬਾਈਕਾਟ ਕਰੇ ਪਾਜੀ ਅੱਜ ਕੈਂਡਲ ਮਾਰਚ ਕਿਉਂ ਕੱਢੀ ਗਈ ਹੈ ਮੇਰਾ ਨਾਮ ਨਿਸ਼ਾਨ ਸਿੰਘ ਗਿੱਲ ਮੈਂ ਪ੍ਰਧਾਨ ਅਧਿਕਾਰੀ ਸੁਰੱਖਿਆ ਸੈਨਾ ਦਾ ਜ਼ਿਲ੍ਹਾ ਪ੍ਰਧਾਨ ਹਾਂ ਅੱਜ ਕੈਂਡਲ ਮਾਰਚ ਆਂ ਕੱਢਿਆ ਹੈ ਕਿ ਜਿਹੜਾ ਸ਼ਿਹਾੜਪੁਰ ਦੇ ਵਿੱਚ ਤੁਹਾਨੂੰ ਪਤਾ ਹੈ 5 ਸਾਲ ਦੇ ਮਸੂਮ ਬੱਚੇ ਦੇ ਨਾਲ ਬੇਰਹਿਮੀ ਦੇ ਨਾਲ ਜਿਹੜਾ ਕਿ ਉਹਨਾਂ ਕਤਲ ਕੀਤਾ ਗਿਆ ਅਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਇਹ ਜਿਹੇ ਪ੍ਰਵਾਸੀ ਰਹਿ ਰਹੇ ਨੇ ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਭਜਾਈਏ ਕਿਉਂਕਿ ਅੱਜ ਮਸੂਮ ਬੱਚੇ ਦਾ ਹਾਰਪੁਰ ਦੇ ਵਿੱਚ ਹੋਇਆ ਕੱਲੋ ਸਾਡੇ ਆਪਣੇ ਸ਼ਹਿਰ ਦੇ ਵਿੱਚ ਵੀ ਹੋ ਸਕਦਾ ਸੀ ਜੇ ਰੱਬ। ਭਾਈ ਆੜੀ ਆ ਮੋਮਬਤੀਆਂ ਚ ਗਈਆਂ ਕੈਂਡਲ ਮਾਰਚ ਕਿਥੋਂ ਤੱਕ ਕੱਢ ਰਹੇ ਹੋ? ਆਪਾਂ ਜੀ ਨਹਿਰ ਤੇ ਪੁਲ ਦਾ ਕੱਢਦੇ ਆ। ਤੇ ਕੋਈ ਮੰਗ ਪੱਤਰ ਵੀ ਦੇ ਰਹੇ ਜੀ। ਹਾਂਜੀ ਆਪਾਂ ਮੰਗ ਪੱਤਰ ਦਵਾਂਗੇ ਕੱਲ ਜੀ। ਆਪਾਂ ਮੰਗ ਪੱਤਰ ਦਵਾਂਗੇ ਵੀ ਜੇ ਤੇ ਉਹਨਾਂ ਦੇ ਕਾਤਲ ਦੇ ਉੱਤੇ ਜਲਦੀ ਤੋਂ ਜਲਦੀ ਉਹਨੂੰ ਕਿਸਤਾਰ ਨਾ ਕੀਤਾ ਕਰੇ ਕੋਈ ਕਾਰਵਾਈ ਨਾ ਹੋਈ। ਅਸੀਂ ਖੈਵੇ ਵੀ ਜਾਮ ਕਰਾਂਗੇ ਤੇ ਸ਼ਹਿਰ ਬੰਦੀ ਘਰ ਵੀ ਲਾਵਾਂਗੇ ਐਸੀ ਜਬ ਮਰਿਆ ਜੀ